ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਛਤਰੀਆਂ ਤੇ ਬੱਚੇ ਬਾਣੇ ਸ਼ੁਰੂ ਕੀਤੇ ਸੀ ਤੇ ਅੱਜ ਆਪਾਂ ਨਾ ਦੋ ਕੱਢੇ ਸੀ। ਇੱਕ ਤੇ ਪਹਿਲਾਂ ਆਪਣਾ ਗਿੱਝਿਆ ਹੋਇਆ ਸੀ ਤੇ ਇੱਕ ਨਵਾਂ ਪੱਠਾ ਆਪਾਂ ਕੱਢ ਦਿੱਤਾ ਸੀ, ਤੇ ਦੋਵੇਂ ਹੀ ਬਾਈ ਜਿਹੜੇ ਹੈਗੇ ਆ ਉਹ ਬੈਰੀ ਨੇ ਚੱਕ ਲਏ ਅੱਜ। ਕਬੂਤਰ ਤੇ ਮੈਂ ਹੋਰ ਵੀ ਜਿਹੜੇ ਲੈਸ ਪਰ ਹੀ ਨਾਲ ਕੱਢੇ, ਮੈਂ ਛਤਰੀ ਤੇ ਵੀ ਇੱਕ ਬੰਨਿਆ ਸੀ, ਆ ਵਿਚਾਰਾ ਜਾਲ ਤੇ ਆ ਗਿਆ ਆ ਤੇ ਡੋਰੀ ਪਾ ਕੇ, ਤੇ ਦੋ ਦੇ ਦੋ ਹੀ ਜਿਹੜੇ ਸੀ ਉਹ ਬੈਰੀ ਅੱਜ ਚੱਕ ਕੇ ਲੈ ਗਈ ਬਾਈ। ਕਹਿਣ ਦਾ ਮਤਲਬ ਵੀ ਸਾਡੇ ਏਰੀਏ ਦੇ ਵਿੱਚ ਅਡਾਣੇ ਬਹੁਤ ਔਖੇ ਆ ਬਾਈ। ਅਸੀਂ ਕਹਿ ਦਿੰਨੇ ਆ ਨਾ ਕਿ ਇੰਨਾ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਬਾਈ ਬੈਰੀ ਨਹੀਂ ਛੱਡਦੀ, ਜਿੰਨਾ ਮਰਜ਼ੀ ਉੜਦਾ ਹੋਵੇ ਕਬੂਤਰ। ਆਹ ਦੇਖੋ, ਛੇਆਂ ਦੇ ਵਿੱਚੋਂ ਇਹ ਰਹਿ ਗਏ ਆਪਣੇ ਪੰਜ ਬੱਚੇ, ਇੱਕ ਵੱਡੀ ਕਬੂਤਰੀ ਨਾਲ ਫਿਰਨ ਦਾ। ਇਹਦੀ ਲਾਲ ਸਰਾ ਜਿਹੜਾ ਹੈਗਾ ਸੀ ਉਹ ਛੱਡਿਆ ਸੀ ਇਹਨਾਂ ਚੋਂ, ਤੇ ਉਹ ਜਿਹੜਾ ਹੈਗਾ ਸੀ ਬੱਚਾ ਅੱਜ ਬੈਰੀ ਨੇ ਚੱਕ ਲਿਆ, ਤੇ ਆ ਪੰਜ ਬੱਚੇ ਸਾਡੇ ਰਹਿ ਗਏ ਅੱਜ। ਤੇ ਕਹਿਣ ਦਾ ਮਤਲਬ ਵੀ ਉੱਡਣ ਨਹੀਂ ਦਿੰਦੀ। ਤੁਸੀਂ ਇਹ ਨਹੀਂ ਹੈਗਾ ਉਡਾ ਕੇ ਕਹਿ ਸਕਦੇ ਵੀ ਅੱਜ ਇੰਨੇ ਆ ਜਾਣਗੇ ਵਾਪਸ। ਦੋ ਉਡਾਏ ਸੀ ਤੇ ਦੋਵੇਂ ਹੀ ਲੈ ਗਈ ਉਹ ਚੱਕ ਕੇ। ਆਹ ਤਿੰਨ ਕਬੂਤਰੀਆਂ ਵੱਡੀਆਂ ਕੱਢੀਆਂ, ਇੱਕ ਇਹ ਜਿਹਦੇ ਛਾਤੀ ਤੇ ਰੰਗ ਲੱਗਾ ਆ, ਇੱਕ ਪੂਰੀ ਮੱਖੇ ਵਾਲੀ ਆ ਤੇ ਇੱਕ ਇਹ ਕਾਲਸਰੀ ਆ ਪੁੰਨੂ ਵਾਲਿਆਂ ਚੋਂ ਆ। ਇਹ ਤਿੰਨ ਕਬੂਤਰੀਆਂ ਹੋਰ ਕੱਢ ਲਈਆਂ ਆਪਾਂ। ਇਹ ਆਪਾਂ ਛਤਰੀਆਂ ਤੇ ਬਿਠਾਉਣ ਦਾ ਇਹਦੇ ਆ, ਪਰ ਬਹਿਰੀ ਜਿਹੜੀ ਹੈਗੀ ਆ ਬਾਈ ਉਹ ਨਹੀਂ ਪੇਸ਼ ਜਾਣ ਦਿੰਦੀ ਇਹਨਾਂ ਨੂੰ। ਜਿਹੜਾ ਹੈਗਾ ਹੁਣ ਵੱਡੀਆਂ ਕਬੂਤਰੀਆਂ ਨੂੰ ਜਿਹੜਾ ਅੰਦਰ ਕਰ ਹੀ ਦਿੰਦੇ ਆ, ਬੱਚੇ ਜਿਹੜੇ ਹੈਗੇ ਆ ਛਤਰੀਆਂ ਤੇ ਰਹਿਣ ਦੇਵਾਂਗੇ ਆਪਾਂ। ਤੇ ਇਹ ਹੈ ਆਪਣੇ ਕੁਝ ਨਵੇਂ ਬੱਚੇ ਤੇ ਵੱਡੀਆਂ ਕਬੂਤਰੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਇਹ ਹੁਣ ਆਪਾਂ ਉਧਰਲੀ ਛਤਰੀ ਤੇ ਕਰਾਂਗੇ ਤੇ ਆਪਣੇ ਆਪ ਹੀ ਜਿਹੜੀਆਂ ਵਿੱਚ ਵੀ ਚੱਲ ਜਾਣਗੀਆਂ ਜੀ। ਐ ਲਓ ਬਾਈ, ਆਹ ਕਰ ਦਿੱਤੀਆਂ ਆਪਾਂ ਤੇ ਇਹ ਜਾਣਗੀਆਂ ਹੁਣ ਖੁੱਡੇ ਦੇ ਵਿੱਚ ਸਿੱਧੀਆਂ। ਐ ਦੇਖੋ, ਇੱਕ ਗਈ, ਇਹ ਦੂਜੀ ਮੱਖੇ ਵਾਲੀ ਵੀ ਚੱਲੀ ਆ। ਇਹ ਸ਼ਾਮ ਤੱਕ ਉੱਡੀਆਂ ਹੋਈਆਂ ਸਾਡੀਆਂ ਕਬੂਤਰੀਆਂ ਆ ਬਾਈ। ਤੇ ਹੁਣ ਜਿਹੜਾ ਹੈਗਾ ਆ ਆਪਾਂ ਇਹਨਾਂ ਨੂੰ ਅੰਦਰ ਕਰਨ ਲੱਗੇ ਆ। ਛਤਰੀਆਂ ਦੀਆਂ ਪੱਕੀਆਂ ਕਰਨੇ ਪੈਂਦੀਆਂ ਆ, ਫਿਰ ਕਬੂਤਰ ਜਿਹੜਾ ਬਾਹਰ ਨਹੀਂ ਕੱਟਦਾ ਜੀ। ਬਸ ਇੰਨਾ ਕੁ ਹੁੰਦਾ, ਹੋਰ ਕੋਈ ਵੱਡੀ ਗੱਲ ਨਹੀਂ ਹੁੰਦੀ ਹੈਗੀ। ਇਹ ਛਤਰੀ ਤੇ ਨਾਲ ਬੱਚੇ ਵੀ ਦੋ ਬੈਠੇ ਨੇ, ਇਹ ਵੀ ਅੰਦਰ ਜਾਣ ਨੂੰ ਕਰਦੇ ਆ, ਪਰ ਇਹਨਾਂ ਨੂੰ ਆਪਾਂ ਉੱਧਰ ਨਹੀਂ ਭੇਜਣਾ, ਇਹਨਾਂ ਨੂੰ ਆਪਾਂ ਜਾਲੀ 'ਚ ਹੀ ਰੱਖਦੇ ਆ ਵੱਖਰੇ, ਕਿਉਂਕਿ ਫੇਰ ਹੀ ਗਿੱਜਣਗੇ। ਇਹ ਵੀ ਅੰਦਰ ਨੂੰ ਜਾਣ ਨੂੰ ਕਰਦੇ ਨੇ, ਪਰ ਇਹਨਾਂ ਨੂੰ ਆਪਾਂ ਉੱਥੇ ਨਹੀਂ ਭੇਜਣਾ। ਇਹਨਾਂ ਨੂੰ ਛਤਰੀਆਂ ਦੇ ਪੱਕੇ ਕਰਨਾ ਆ, ਅੜਾਵਾਂਗੇ ਤੇ ਫੇਰ ਇਹਨਾਂ ਨੂੰ ਅੰਦਰ ਆਪਾਂ ਕਰਾਂਗੇ। ਇਹ ਚੱਲੀ ਆਪਣੀ ਪੁੰਨੂ ਵਾਲੀ ਵੀ ਅੰਦਰ ਲੱਗਦਾ, ਇਹਦਾ ਇੱਕ ਪਰ ਲੱਗਦਾ ਖਰਾਬ ਹੋ ਗਿਆ, ਚੈੱਕ ਕਰਨਾ ਪੈਣਾ।
ਤੇ ਇਹ ਹੈ ਤਿੰਨ ਬੱਚੇ, ਇਹ ਜਰਾ ਛੋਟੇ ਨੇ, ਇੱਕ ਹਜ਼ਾਰ ਵਾਲਿਆਂ ਦਾ ਆ ਤੇ ਦੋ ਹੋਰ ਜੋੜੇ ਦੇ ਆ, ਤਿੰਨ ਬੱਚੇ ਆ। ਬਹਿਰੀ ਨੇ ਅੱਜ ਦੋਵਾਂ ਦਾ ਕਰਤਾ ਕੰਮ, ਬੜਾ ਔਖਾ ਜਿਹਾ ਆ ਯਾਰ। ਬਹਿਰੀ ਨੇ ਛੱਡਿਆ ਹੀ ਨਹੀਂ ਕਦੇ ਕੱਖ। ਅਜੇ ਤੱਕ ਇਹਨੇ ਮਹੀਨਾ ਪੂਰਾ ਗਾਹ ਪਾਉਣਾ, ਪੰਦਰਾਂ ਅਪ੍ਰੈਲ ਤੱਕ ਤੇ ਪੂਰਾ ਗਾਹ ਪਾਉਂਦੀ ਆ, ਉਹਦੇ ਤੋਂ ਬਾਅਦ ਜਾ ਕੇ ਥੋੜ੍ਹਾ ਕੰਮ ਠੰਡਾ ਹੁੰਦਾ ਆ। ਸਾਡੇ ਏਰੀਏ ਦੇ ਵਿੱਚ ਬਾਜ਼ੀਆਂ ਤਾਂ ਹੋ ਜਾਣ, ਬਾਜ਼ੀਆਂ ਇਸੇ ਕਰਕੇ ਨਹੀਂ ਹੁੰਦੀਆਂ ਕਿਉਂਕਿ ਕਿਸੇ ਦਾ ਕਬੂਤਰ ਉਹਨੇ ਉੱਡਣ ਹੀ ਨਹੀਂ ਦੇਣਾ, ਕਿੰਨਾ ਮਰਜ਼ੀ ਚੰਗਾ ਹੋਵੇ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਹੀ ਉੱਡਣੇ ਆ ਜਾਂ ਇੱਦਾਂ, ਕਿਸੇ ਦੇ ਵੀ ਉੱਡ ਸਕਦੇ, ਪਰ ਉੱਡਣ ਤਾਂ ਦੇਵੇ, ਕਿਉਂਕਿ ਹਰ ਖਿਡਾਰੀ ਦੇ ਕੋਲ ਅੱਜ ਕੱਲ੍ਹ ਕਬੂਤਰ ਜਿਹੜੇ ਉਹ ਚੰਗੇ ਆ, ਪਰ ਬਹਿਰੀਆਂ ਜਿਹੜੀਆਂ ਇਹ ਨਹੀਂ ਉੱਡਣ ਦਿੰਦੀਆਂ, ਇਹ ਚੰਗਾ ਗਾਹ ਪਾਉਂਦੀਆਂ ਬਾਈ। ਉਹ ਗਈ ਪੁੰਨੂ ਵਾਲੀ ਵੀ ਅੰਦਰ ਬਾਈ। ਇਹ ਹੈ ਵੱਡੀਆਂ ਕਬੂਤਰੀਆਂ ਜਿਹੜੀਆਂ ਆਪਾਂ ਬਾਹਰ ਛੱਡੀਆਂ ਸੀ, ਕਰ ਦਿੱਤੀਆਂ ਨੇ ਅੰਦਰ। ਤੇ ਇਹ ਆਪਣੀਆਂ ਜਿਹੜੀਆਂ ਕਬੂਤਰੀਆਂ ਨੇ ਲੈਸ ਹੋ ਰਹੀਆਂ ਨੇ ਅਜੇ ਤੱਕ ਬਾਕੀ, ਇਹਨਾਂ ਦਾ ਵੀ ਤੁਸੀਂ ਸ਼ੌਂਕ ਕਰੋ। ਇਹ ਸਾਰੀਆਂ ਉੱਡਣ ਵਾਲੀਆਂ ਹੀ ਆ ਜੀ ਜਿੰਨੀਆਂ ਵੀ ਨੇ, ਵਿੱਚ ਕੁਝ ਇਹਦੇ ਨਰ ਵੀ ਬਣ ਰਹੇ ਨੇ ਪੱਠੀਆਂ ਪੱਠੇ। ਤੇ ਇਹ ਹੁਣ ਆਪਾਂ ਜਿਹੜੇ ਅੜਾਵਾਂਗੇ ਜੀ। ਨਾਲੋਂ ਨਾਲ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਹਾਂ ਬਾਈ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਜੀ ਜ਼ਰੂਰ ਦੱਸਣਾ ਜੀ, ਤੇ ਨਵੀਂ ਵੀਡੀਓ ਬਹੁਤ ਛੇਤੀ ਲੈ ਕੇ ਆਵਾਂਗੇ ਜੀ, ਇੰਤਜ਼ਾਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।